ਗੈਮ ਮਸ਼ੀਨ ਦਾ ਜਿਹੜਾ ਆਪਰੇਟਰ ਵਾ, ਕੀ ਹਾਲ ਚਾਲ ਆ?
ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਸਾਡੀਆਂ ਲੱਤਾਂ ਤੱਕ ਤੁਸੀਂ ਪਾਣੀ ਵੇਖ ਸਕਦੇ ਹੋ।
ਦਸ ਲੀਟਰ ਖਾਂਦੀ ਹੈ ਜੀ ਪ੍ਰਤੀ ਏਕੜ ਐਵਰੇਜ।
ਤੇ ਇਹਦੀ ਤੀਹ ਹਜ਼ਾਰ ਰੁਪਈਆ ਜਿਹੜੀ ਆ ਉਹ ਇੱਕ ਮਹੀਨੇ ਦੀ ਤਨਖਾਹ ਵਾ। ਬਹੁਤ ਵਧੀਆ ਕਟਾਈ ਇਸ ਟਾਈਮ ਕਰਦੀ ਪਈ ਆ। ਝੋਨਾ ਜਿਹੜਾ ਵਾ ਆਪਣੇ ਅੰਦਰ ਕਿੰਨਾ ਸਟੋਰ ਕਰ ਲੈਂਦੀ ਆ?
ਬਸ ਅੱਠ ਕੁਇੰਟਲ ਸਟੋਰ ਕਰਦੀ ਹੈ ਜੀ।
ਵੇਖ ਸਕਦੇ ਹੋ, ਤੁਹਾਨੂੰ ਪਤਾ ਲੱਗ ਜਾਏਗਾ ਕਿ ਟਰੈਕ ਜਿਹੜਾ ਵਾ ਪਾਣੀ ਦੇ ਵਿੱਚ ਚੱਲਦਾ ਤੁਹਾਨੂੰ ਦਿਖਾਈ ਦੇਵੇਗਾ, ਜੋ ਕਿ ਰਬੜ ਅਗਲੇ ਵੇਖ ਸਕਦੇ ਹੋ ਜੋ ਪਾਣੀ ਦੇ ਵਿੱਚੋਂ ਉੱਡ ਕੇ ਸੁੱਕੀ ਸਾਈਡ ਤੇ ਜਾਂਦੇ।
ਚੌਲ ਬਿਲਕੁਲ ਨਹੀਂ ਬਣਾਉਂਦੀ, ਟੋਟਾ ਨਹੀਂ ਕਰਦੀ ਹੈਗੀ।
ਤੁਸੀਂ ਮਸ਼ੀਨ ਜਿਹੜੀ ਆ ਚੱਲਦੀ ਵੇਖ ਸਕਦੇ ਹੋ। ਝਰਨਾ ਵਾ ਉਹ ਸਾਫ਼ ਹੁੰਦਾ ਹੋਇਆ ਤੁਹਾਨੂੰ ਸਕਰੀਨ ਤੇ ਦਿਖਾਈ ਦੇਵੇਗਾ। ਤੇ ਮਸ਼ੀਨ ਦਾ ਜਿਹੜਾ ਝਰਨਾ ਵਾ ਉਹ ਸਾਫ਼ ਹੁੰਦਾ, ਇਹ ਤੁਸੀਂ ਵੇਖ ਸਕਦੇ ਹੋ ਕਿ ਮਸ਼ੀਨ ਹੁੰਦਾ ਹੋਇਆ ਤੁਹਾਨੂੰ ਦਿਖਾਈ ਦੇਵੇਗਾ। ਬਾਕਸ ਦੇ ਵਿੱਚ ਮਸ਼ੀਨ ਝੋਨੇ ਨੂੰ ਸਟੋਰ ਕਰਦੀ ਆ। ਇਹ ਤੁਹਾਨੂੰ ਸਕਰੀਨ ਤੇ ਤਸਵੀਰਾਂ ਵੇਖਣ ਨੂੰ ਮਿਲਣਗੀਆਂ ਤੇ ਤੁਸੀਂ ਕਦੇ ਹੋ ਅਸੀਂ ਮਸ਼ੀਨ ਦੇ ਇਸ ਟਾਈਮ ਉੱਪਰ ਜਿਹੜੀ ਕਟਾਈ ਆ ਉਹ ਹੁੰਦੀ ਹੋਈ ਤੁਹਾਨੂੰ ਦਿਖਾਉਂਦੇ ਪਏ ਆ। ਲਗਭਗ ਜਿਹੜਾ ਵਾ ਝੋਨੇ ਦੀ ਮਸ਼ੀਨ ਆ ਉਹ ਚੱਲਦੀ ਹੋਈ ਇਧਰਲੀ ਸਾਈਡ ਤੇ ਵੇਖ ਸਕਦੇ ਹੋ। ਸੋ ਇੱਕ ਵਾਰ ਫਿਰ ਤੋਂ ਤੁਹਾਡਾ ਮਾਈ YouTube channel Baljit Kotli ਤੇ ਦਿਲੋਂ ਨਿੱਘਾ ਸਵਾਗਤ। ਸੋ ਪਿਆਰੇ ਦੋਸਤੋ, ਅੱਜ ਅਸੀਂ ਅੰਮ੍ਰਿਤਸਰ ਜ਼ਿਲ੍ਹੇ ਦੀ ਤਹਿਸੀਲ ਅਜਨਾਲਾ ਦੇ ਪਿੰਡ ਨੇਪਾਲ ਦੇ ਵਿੱਚ ਮੌਜੂਦ ਵਾਂ। ਇੱਥੇ ਤੁਹਾਨੂੰ ਪਤਾ ਵਾ ਜਿਵੇਂ ਕਿ ਫਲੱਡ ਆਇਆ ਸੀ, ਹੜ੍ਹ ਆਇਆ ਸੀ। ਹੜ੍ਹ ਆਉਣ ਦੇ ਕਾਰਨ ਜਿਹੜੇ ਖੇਤ ਨੇ, ਖੇਤਾਂ ਦੇ ਵਿੱਚ ਜਿਹੜਾ ਪਾਣੀ ਹਾਲੇ ਵੀ ਬਹੁਤ ਜ਼ਿਆਦਾ ਵਾ ਤੇ ਉਹਨਾਂ ਖੇਤਾਂ ਦੇ ਵਿੱਚ ਜੇਕਰ ਗੱਲ ਕਰੀਏ ਮਿੰਨੀ ਕੰਬਾਈਨ ਗੈਮ ਮਸ਼ੀਨ ਜਿਹੜੀ ਚੱਲਦੀ ਪਈ ਆ, ਉਸ ਟੌਪਿਕ ਤੇ ਆਪਾਂ ਵੀਡੀਓ ਲੈ ਕੇ ਤੁਹਾਡੇ ਤੱਕ ਪਹੁੰਚਣ ਜਾ ਰਹੇ ਹਾਂ ਤੇ ਉਸ ਮਸ਼ੀਨ ਦੀ ਜਿਹੜੀ ਜਾਣਕਾਰੀ ਆ ਉਹ ਤੁਹਾਡੇ ਤੱਕ ਅਸੀਂ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ। ਤੇ ਜਿਹੜੇ ਇਸ ਟਾਈਮ ਇਸ ਮਸ਼ੀਨ ਨੂੰ ਸਾਡੇ ਵੀਰ ਲੈ ਕੇ ਆਏ ਆ, ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਆਓ ਚੱਲੀਏ ਖੇਤਾਂ ਵੱਲ ਨੂੰ ਤੇ ਤੁਹਾਨੂੰ ਅਸੀਂ ਅੱਗੇ ਦੀ ਜਾਣਕਾਰੀ ਜਿਹੜੀ ਆ ਉਹ ਦਿੰਨੇ ਆ। ਇਹ ਆਓ ਟਰੈਕਟਰ, ਇਹ ਆਓ ਟਰਾਲੀ ਜਿਹਦੇ ਵਿੱਚ ਮਿੰਨੀ ਕੰਬਾਈਨ ਗੈਮ ਮਸ਼ੀਨ ਨੂੰ ਲੈ ਕੇ ਆਏ ਆ। ਸੋ ਪਿਆਰੇ ਦੋਸਤੋ, ਤੁਹਾਨੂੰ ਜਿਵੇਂ ਦੱਸਿਆ ਵਾ ਕਿ ਸਾਡੇ ਨਾਲ ਇਸ ਟਾਈਮ ਜਿਹੜੀ ਗੈਮ ਮਸ਼ੀਨ ਆ ਉਹਦਾ ਗੈਮ ਮਸ਼ੀਨ ਦਾ ਜਿਹੜਾ ਆਪਰੇਟਰ ਵਾ ਸਾਡੇ ਨਾਲ ਰਾਮਪਾਲ ਵੀਰ ਮੌਜੂਦ ਆ। ਅਸੀਂ ਆਪਣੇ YouTube channel ਦੇ ਰਾਹੀਂ ਇਹਨਾਂ ਦਾ ਦਿਲੋਂ ਨਿੱਘਾ ਸਵਾਗਤ ਕਰਦੇ ਹਾਂ। ਬਾਈ ਜੀ, ਕੀ ਹਾਲ ਚਾਲ ਆ?
ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਤੇ ਇਹ ਸਾਡੇ ਨਾਲ ਰਾਮਪਾਲ ਜਿਹੜੇ ਨੇ ਉਹ ਮਸ਼ੀਨ ਆਪਰੇਟਰ ਨੇ ਤੇ ਅਸੀਂ ਇਹਨਾਂ ਦੇ ਨਾਲ ਹੁਣ ਅੱਗੇ ਦੀ ਜਿਹੜੀ ਗੱਲਬਾਤ ਆ ਉਹ ਜਾਰੀ ਰੱਖਾਂਗੇ ਤੇ ਜਾਰੀ ਕਰਦੇ ਹਾਂ। ਵੀਰ ਜੀ, ਤੁਸੀਂ ਕਿੱਥੋਂ ਆਏ ਹੋ?
ਹਰਿਆਣੇ ਤੋਂ ਆਏ ਹਾਂ ਜੀ ਅਸੀਂ।
ਹਾਂਜੀ।
ਹਾਂਜੀ।
ਹਰਿਆਣੇ ਤੋਂ ਆਏ ਹੋ?
ਹਾਂਜੀ, ਹਰਿਆਣੇ ਤੋਂ।
ਤੇ ਇਹ ਜਿਹੜੀ ਮਸ਼ੀਨ ਵਾ, ਇਹ ਤੁਸੀਂ ਇਹ ਕਿੰਨੇ ਬੰਦੇ ਆਏ ਹੋ ਪੰਜਾਬ ਦੇ ਵਿੱਚ?
ਹਾਂਜੀ, ਅਸੀਂ ਦੋ ਮਸ਼ੀਨਾਂ ਲੈ ਕੇ ਆਏ ਨੇ।
ਅੱਛਾ ਜੀ।
ਹਾਂਜੀ, ਇੱਥੇ
ਇਹ ਆਪਣੇ ਅਜਨਾਲੇ 'ਚ, ਅੰਮ੍ਰਿਤਸਰ 'ਚ?
ਹਾਂ ਹਾਂ, ਅੰਮ੍ਰਿਤਸਰ।
ਆਪਣੀਆਂ ਦੋ ਮਸ਼ੀਨਾਂ ਚੱਲਦੀਆਂ ਪਈਆਂ ਨੇ?
ਹਾਂ, ਦੋ ਚੱਲਦੀ ਪਈਆਂ ਜੀ।
ਸੋ ਅਸੀਂ ਕੈਮਰਾਮੈਨ ਨੂੰ ਕਹਿੰਦੇ ਕਿ ਉਹ ਜਿਹੜੀ ਮਸ਼ੀਨ ਚੱਲਦੀ ਆ ਉਧਰ ਨੂੰ ਕੈਮਰਾ ਕਰਕੇ ਜਿਹੜਾ ਮਸ਼ੀਨ ਦਾ ਵਿਊ ਆ ਉਹ ਦਿਖਾਇਆ ਜਾਵੇ। ਇਹ ਤੁਸੀਂ ਸਕਰੀਨ ਦੇ ਉੱਪਰ ਮਸ਼ੀਨ ਵੇਖ ਸਕਦੇ ਹੋ, ਗੈਮ ਮਸ਼ੀਨ ਚੱਲਦੀ ਹੋਈ ਤੁਹਾਨੂੰ ਦਿਖਾਈ ਦੇਵੇਗੀ। ਤੇ ਆਓ ਅਸੀਂ ਹੁਣ ਤੁਹਾਨੂੰ ਮਸ਼ੀਨ ਦੇ ਲਾਗੇ ਲੈ ਕੇ ਚੱਲਦੇ ਹਾਂ। ਸੋ ਇੱਥੇ ਤੁਸੀਂ ਸਕਰੀਨ ਦੇ ਜ਼ਰੀਏ ਵੇਖ ਸਕਦੇ ਹੋ ਕਿ ਜਿਹੜਾ ਪਾਣੀ ਆ ਉਹ ਲਗਭਗ ਡੇਢ ਤੋਂ ਦੋ ਫੁੱਟ ਪਾਣੀ ਤੁਸੀਂ ਖੇਤਾਂ ਦੇ ਵਿੱਚ ਵੇਖ ਸਕਦੇ ਹੋ, ਪੈਲੀ ਦੇ ਵਿੱਚ ਵੇਖ ਸਕਦੇ ਹੋ ਕਿ ਇੰਨੇ ਪਾਣੀ ਦੇ ਵਿੱਚ ਇਹ ਜਿਹੜੀ ਗੈਮ ਮਸ਼ੀਨ ਆ ਕਟਾਈ ਕਰਦੀ ਆ ਤੇ ਸਾਡੀਆਂ ਲੱਤਾਂ ਤੱਕ ਤੁਸੀਂ ਪਾਣੀ ਵੇਖ ਸਕਦੇ ਹੋ। ਤੇ ਆਜੋ ਅੱਗੇ ਚੱਲਦੇ ਆ ਤੇ ਇਸ ਮਸ਼ੀਨ ਦੀ ਜਿਹੜੀ ਜਾਣਕਾਰੀ ਆ ਉਹ ਤੁਹਾਨੂੰ ਦਿੰਨੇ ਆ। ਤੇ ਬਾਈ ਜੇਕਰ ਗੱਲ ਕਰੀਏ ਇਹ ਜਿਹੜੀ ਮਸ਼ੀਨ ਵਾ, ਇਹ ਮਸ਼ੀਨ ਦੀ ਜਿਹੜੀ ਐਵਰੇਜ ਆ ਪ੍ਰਤੀ ਏਕੜ ਉਹ ਕਿਤਨੀ ਆ, ਕਿੰਨੀ ਆ?
ਹਾਂਜੀ। ਹਾਂਜੀ, ਦਸ ਲੀਟਰ ਖਾਂਦੀ ਹੈ ਜੀ ਪ੍ਰਤੀ ਏਕੜ ਐਵਰੇਜ।
ਜੇਕਰ ਗੱਲ ਕਰੀਏ ਵੀ ਪ੍ਰਤੀ ਏਕੜ ਇਹ ਗੈਮ ਮਸ਼ੀਨ ਜਿਹੜੀ ਆ ਕਿੰਨਾ ਤੇਲ ਖਾਂਦੀ ਆ, ਤੇ ਉਹ ਦਸ ਲੀਟਰ ਖਾਂਦੀ ਆ।
ਹਾਂਜੀ। ਹਾਂਜੀ, ਦਸ ਲੀਟਰ ਖਾਂਦੀ ਆ।
ਤੇ ਉਹ ਅੱਗੇ ਵੱਲ ਨੂੰ ਚੱਲੀਏ। ਤੇ ਰਾਮਪਾਲ ਜੀ, ਤੁਹਾਡਾ ਜਿਹੜਾ ਸੀਜ਼ਨ ਆ, ਜਿਹੜੀ ਤੁਹਾਡੀ ਨੌਕਰੀ ਆ ਇੱਕ ਮਹੀਨੇ ਦੀ, ਉਹ ਕਿੰਨੇ ਚਿਰ ਦੀ ਆ ਤੇ ਕਿੰਨੀ ਤਨਖਾਹ ਹੁੰਦੀ ਆ?
ਹਾਂਜੀ। ਸਾਡੇ ਮਹੀਨੇ ਦੀ ਹੁੰਦੀ ਹੈ ਤਨਖਾਹ।
ਅੱਛਾ, ਇੱਕ ਮਹੀਨੇ ਦੀ ਤਨਖਾਹ।
ਹਾਂ, ਇੱਕ ਮਹੀਨੇ ਦੀ ਤਨਖਾਹ ਹੁੰਦੀ ਆ ਵੀ ਜਿੰਨੇ।
ਹਾਂਜੀ, ਤੁਸੀਂ ਜਿਵੇਂ ਕ੍ਰੇਨ ਮਸ਼ੀਨ ਆਪਰੇਟਰ ਹੋ, ਤੁਹਾਡੀ ਜਿਹੜੀ ਤਨਖਾਹ ਇੱਕ ਮਹੀਨੇ ਦੀ ਉਹ ਕਿੰਨੀ ਆ?
ਹਾਂਜੀ। ਸਾਡੀ ਜਿਹੜਾ ਫੋਰਮੈਨ ਹੈ ਉਹਦੀ ਚਾਲੀ ਹਜ਼ਾਰ ਰੁਪਏ ਤਨਖਾਹ ਹੈ।
ਹਾਂਜੀ ਹਾਂਜੀ, ਜਿਹੜਾ ਇਸ ਟਾਈਮ ਮਸ਼ੀਨ ਨੂੰ ਹੈਂਡਲ ਕਰਦਾ ਪਿਆ ਦੋਸਤੋ, ਚਲਾਉਂਦਾ ਪਿਆ ਵਾ, ਇਹ ਤੁਸੀਂ ਵੇਖ ਸਕਦੇ ਹੋ, ਇਹਦੀ ਤੀਹ ਹਜ਼ਾਰ ਰੁਪਈਆ ਜਿਹੜੀ ਆ ਉਹ ਇੱਕ ਮਹੀਨੇ ਦੀ ਤਨਖਾਹ ਵਾ।
ਜਿਹੜਾ ਉਹ ਉੱਤੇ ਚਲਾ ਰਿਹਾ ਉਹਦੀ ਤੀਹ ਹਜ਼ਾਰ ਰੁਪਏ ਤਨਖਾਹ ਹੈ। ਹਾਂਜੀ।
ਤੇ ਤੁਸੀਂ ਗੈਮ ਮਸ਼ੀਨ ਚੱਲਦੀ ਹੋਈ ਸਕਰੀਨ ਤੇ ਵੇਖ ਸਕਦੇ ਹੋ ਤੇ ਇਹ ਤੁਹਾਡੇ ਸਾਹਮਣੇ ਜਿਹੜੀ ਆ ਗੈਮ ਮਸ਼ੀਨ ਚੱਲਦੀ ਸਕਰੀਨ ਤੇ ਦਿਖਾਈ ਦੇਵੇਗੀ। ਤੇ ਤੁਸੀਂ ਵੇਖ ਸਕਦੇ ਹੋ ਕਿ ਜਿਹੜੀ ਮਸ਼ੀਨ ਵਾ ਬਹੁਤ ਵਧੀਆ ਕਟਾਈ ਇਸ ਟਾਈਮ ਕਰਦੀ ਪਈ ਆ। ਤੇ ਰਾਮਪਾਲ ਵੀਰ ਜੀ, ਸਾਨੂੰ ਇਹ ਦੱਸਿਓ ਕਿ ਇਹ ਮਸ਼ੀਨ ਜਦੋਂ ਕਟਾਈ ਕਰਦੀ ਆ ਪਾਣੀ ਦੇ ਵਿੱਚ, ਤੇ ਇਹਦਾ ਕੋਈ ਮਤਲਬ ਕਿ ਕੋਈ ਜਦੋਂ ਇਹ ਮਸ਼ੀਨ ਪਾਣੀ ਦੇ ਵਿੱਚ ਕਟਾਈ ਕਰਦੀ ਆ ਤੇ ਜਿਹੜੇ ਸਿੱਟੇ ਵਗੈਰਾ ਉਹ ਡਿੱਗਦੇ ਤੇ ਨਹੀਂ ਇਹਦੇ ਨਾਲ?
ਨਹੀਂ ਡਿੱਗਦੇ ਹੈਗੇ ਜੀ।
ਅੱਛਾ, ਬਿਲਕੁਲ ਸਫਾਈ ਦੇ ਨਾਲ ਕੰਮ ਕਰਦੀ।
ਹਾਂਜੀ, ਬਿਲਕੁਲ ਸਫਾਈ ਦੇ ਨਾਲ ਕੰਮ ਕਰਦੀ ਹੈ ਜੀ।
ਹਾਂ,
ਠੀਕ ਹੈ ਜੀ। ਜਿਹੜਾ ਪਾਣੀ ਦੇ ਉੱਤੇ ਹੋਏਗੀ ਉਹ ਸਾਰੀ ਚੁੱਕੀ ਜਾਏਗੀ।
ਤੇ ਜਿਹੜੀ ਫਸਲ ਡਿੱਗੀ ਆ, ਜਿਹੜਾ ਝੋਨਾ ਡਿੱਗਾ ਵਾ, ਉਹਦੇ ਉਹਦੇ ਵਿੱਚ ਜਦੋਂ ਮਸ਼ੀਨ ਨੂੰ ਚਲਾਇਆ ਜਾਂਦਾ ਵਾ ਤੇ ਡਿੱਗੀ ਫਸਲ ਨੂੰ ਚਲਾਉਣ ਦੇ ਵਿੱਚ ਕੋਈ ਦਿੱਕਤ, ਕੋਈ ਪਰੇਸ਼ਾਨੀ ਥੋੜੀ ਬਹੁਤੀ ਆਉਂਦੀ?
ਹਾਂਜੀ। ਥੋੜ੍ਹੀ ਬਹੁਤੀ ਪਰੇਸ਼ਾਨੀ ਤਾਂ ਆਉਂਦੀ ਹੈ ਜੀ, ਦੇਖੋ। ਹਾਂ, ਚਲਾਉਣ 'ਚੋਂ ਥੋੜ੍ਹੀ ਹੌਲੀ ਤੁਰਦੀ ਹੈ, ਆਰਾਮ ਨਾਲ ਤੁਰਦੀ ਹੈ, ਡੀਜ਼ਲ ਜ਼ਿਆਦਾ ਖਾਂਦੀ ਆ।
ਹਾਂਜੀ, ਉਹ ਕਿਵੇਂ? ਹਾਂ ਹਾਂ,
ਜਿਵੇਂ ਆਪਣਾ ਡਿੱਗਿਆ ਹੋਇਆ ਉਹ ਕਿੱਲਾ ਇੱਕ ਘੰਟੇ 'ਚ ਵੜਦਾ ਹੈ, ਦੋ ਘੰਟੇ 'ਚ ਵੜਨਾ ਹੈ।
ਤੇ ਪਾਣੀ ਮਸ਼ੀਨ ਦੇ ਅੰਦਰ ਪੈਣ ਦਾ ਵੀ ਡਰ ਹੁੰਦਾ ਵਾ?
ਹਾਂ, ਅੰਦਰ ਵੀ ਬੈ ਬੈਰਿੰਗਾਂ 'ਚੋਂ ਪਾਣੀ ਜਾਣ ਦਾ ਵੀ ਡਰ ਰਹਿੰਦਾ ਹੈ।
ਤੇ ਕਟਰ ਦੇ ਵਿੱਚ ਜੇਕਰ ਗੱਲ ਕਰੀਏ ਕਿ ਜਿਹੜਾ ਕਟਰ ਇਹਦਾ ਚੱਲਦਾ ਵਾ, ਜਿਹੜਾ ਡਿੱਗਾ ਝੋਨਾ ਵਾ, ਜਦੋਂ ਪਾਣੀ ਵਾਲੀ ਜਗ੍ਹਾ ਤੇ ਮਸ਼ੀਨ ਚੱਲਦੀ ਆ ਤੇ ਡਿੱਗੇ ਝੋਨੇ ਨੂੰ ਜਦੋਂ ਕਟਾਈ ਕਰਦੀ ਆ ਤੇ ਕਟਰ ਦੇ ਵਿੱਚ ਪਾਣੀ ਜਾਣ ਦਾ ਵੀ ਡਰ ਹੁੰਦਾ ਵਾ?
ਹਾਂਜੀ। ਹਾਂਜੀ। ਹਾਂ, ਉਹਦੇ ਰਹਿੰਦਾ ਹੈ ਜੀ, ਜਦੋਂ ਜ਼ਿਆਦਾ ਥੱਲੇ ਹੋਏ ਨਾ ਪਾਣੀ ਦੇ ਵਿੱਚ, ਫਿਰ ਰਹਿੰਦਾ ਹੈ ਜੀ ਉਹ ਤੋਂ।
ਹਾਂ ਜੀ ਜੀ, ਉਹ ਫਿਰ ਡਰ ਰਹਿੰਦਾ ਕਿ ਪਾਣੀ ਜਿਹੜਾ ਕਟਰ ਦੇ ਵਿੱਚ ਨਾ ਕਿਤੇ ਨਾ ਕਿਤੇ ਪੈ ਜਾਵੇ।
ਹਾਂ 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 ਹਾਂ।
ਇਹ ਵੀ ਥੋੜਾ ਜਿਹਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਵਾ
ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਜੀ ਓਪਰੇਟਰ ਨੂੰ ਤਾਂ।
ਆਪਰੇਟਰ ਨੂੰ।
ਹਾਂਜੀ।
ਸੋ ਇੱਧਰ ਤੁਸੀਂ ਫਸਲ ਵੇਖ ਸਕਦੇ ਹੋ ਜਿਹੜੀ ਇਸ ਟਾਈਮ ਤੁਹਾਨੂੰ ਸਾਹਮਣੇ ਉਹ ਸਾਹਮਣੇ ਬਿਲਡਿੰਗ ਤੱਕ, ਘਰਾਂ ਤੱਕ ਦਿਖਾਈ ਦੇ ਸਕੇ ਕਿ ਤਿੰਨ ਤੋਂ ਚਾਰ ਏਕੜ ਦੇ ਵਿੱਚ ਗੈਮ ਮਸ਼ੀਨ ਜਿਹੜੀ ਇਸ ਟਾਈਮ ਮਿੰਨੀ ਕੰਬਾਈਨ ਕਹਿ ਸਕਦੇ ਹਾਂ ਕਿ ਇਸ ਪਾਣੀ ਵਾਲੇ ਖੇਤਾਂ ਦੇ ਵਿੱਚ ਚੱਲਦੀ ਹੋਈ ਤੁਹਾਨੂੰ ਦਿਖਾਈ ਦੇਵੇਗੀ। ਸੋ ਪਿਆਰੇ ਦੋਸਤੋ, ਤੁਸੀਂ ਵੇਖ ਸਕਦੇ ਹੋ ਕਿ ਕੈਮਰੇ ਦੇ ਜ਼ਰੀਏ ਇੱਧਰ ਥੋੜਾ ਜਿਹਾ ਦਿਖਾਓ ਵੀ ਕਿ ਮਸ਼ੀਨ ਜਿਹੜੀ ਆ ਇੱਧਰਲੀ ਸਾਈਡ ਤੋਂ ਉੱਪਰ ਦੀ ਜਿਹੜਾ ਮਸ਼ੀਨ ਗੇੜਾ ਲੈ ਕੇ ਆਉਂਦੀ ਤੁਹਾਨੂੰ ਦਿਖਾਈ ਦੇਵੇਗੀ। ਤੁਸੀਂ ਵੇਖ ਸਕਦੇ ਹੋ ਕਿ GAM ਮਸ਼ੀਨ ਇੱਧਰ ਦੀ ਗਈ ਆ ਤੇ ਉੱਤੋਂ ਦੀ ਘੁੰਮ ਕੇ ਉੱਤੋਂ ਦੀ ਇੱਧਰ ਨੂੰ ਆਉਂਦੀ ਹੋਈ ਤੁਹਾਨੂੰ ਦਿਖਾਈ ਦੇਵੇਗੀ, ਜੋ ਝੋਨੇ ਦੀ ਕਟਾਈ ਕਰਦੀ ਪਈ ਆ। ਤੇ ਰਾਮਪਾਲ ਵੀਰ ਜੀ, ਆਪਣਾ ਜਿਹੜਾ ਏਰੀਆ ਵਾ, ਤੁਸੀਂ ਕਿੱਥੋਂ ਦੇ ਜੋ?
ਅਸੀਂ ਹਰਿਆਣੇ ਦੇ ਹਾਂ ਜੀ, ਕੈਥਲ ਜ਼ਿਲ੍ਹਾ ਹੈ ਸਾਡਾ।
ਅੱਛਾ, ਹਰਿਆਣੇ ਤੋਂ ਕੈਥਲ ਜ਼ਿਲ੍ਹੇ ਤੋਂ ਆ।
ਹਾਂਜੀ, ਕੈਥਲ ਜ਼ਿਲ੍ਹੇ ਤੋਂ ਆ।
ਤੇ ਜੇਕਰ ਮਸ਼ੀਨ ਦੀ ਗੱਲ ਕਰੀਏ ਤੇ ਇਹਦੀ ਕਪੈਸਿਟੀ ਕਿੰਨੀ ਆ ਵੀ ਝੋਨਾ ਜਿਹੜਾ ਵਾ ਆਪਣੇ ਅੰਦਰ ਕਿੰਨਾ ਸਟੋਰ ਕਰ ਲੈਂਦੀ ਆ?
ਬਸ ਅੱਠ ਕੁਇੰਟਲ ਸਟੋਰ ਕਰਦੀ ਹੈ ਜੀ।
ਕਹਿਣ ਦਾ ਭਾਵ ਇਹ ਆ ਦੋਸਤੋ ਕਿ ਇਹ ਜਿਹੜੀ ਮਸ਼ੀਨ ਵਾ ਇਹ ਆਪਣੇ ਅੰਦਰ ਝੋਨਾ ਜਿਹੜਾ ਵਾ ਅੱਠ ਕੁਇੰਟਲ ਸਟੋਰ ਕਰ ਲੈਂਦੀ ਆ।
ਹਾਂ।
ਜਦੋਂ ਅੱਠ ਕੁਇੰਟਲ ਇਸ ਮਸ਼ੀਨ ਦੇ ਵਿੱਚ ਝੋਨਾ ਸਟੋਰ ਹੋ ਜਾਂਦਾ ਵਾ ਤੇ ਉਸ ਝੋਨੇ ਨੂੰ ਫਿਰ ਇਹ ਬੰਬੂ ਦੇ ਜ਼ਰੀਏ ਟਰਾਲੀ ਦੇ ਵਿੱਚ ਸੁੱਟਿਆ ਜਾਂਦਾ ਵਾ, ਸੱਟਿਆ ਜਾਂਦਾ ਵਾ, ਤਾਂ ਜੋ ਟਰਾਲੀ ਦੇ ਵਿੱਚ ਉਹਦੀ ਭਰਪਾਈ ਹੋ ਸਕੇ, ਭਰਾਈ ਹੋ ਸਕੇ।
ਹਾਂਜੀ ਹਾਂਜੀ।
ਤੇ ਬਾਕੀ ਤੁਹਾਨੂੰ ਜਿਹੜੀ ਜਾਣਕਾਰੀ ਆ ਉਹ ਵੀ ਦਿੰਨੇ ਆ। ਤੇ ਆਜੋ ਰਾਮਪਾਲ ਜੀ, ਅੱਗੇ ਚੱਲਦੇ ਆ। ਤੇ ਤੁਸੀਂ ਸਾਡੇ ਪੈਰਾਂ ਵੱਲ ਕੈਮਰਾ ਕਰਕੇ ਵੇਖ ਸਕਦੇ ਹੋ ਕਿ ਇਸ ਟਾਈਮ ਫੁੱਲ ਜਿਹੜਾ ਵਾ ਇਹ ਤੁਹਾਨੂੰ ਪਾਣੀ ਵੇਖਣ ਨੂੰ ਮਿਲੇਗਾ। ਇਸ ਏਕੜ ਦੇ ਵਿੱਚ, ਇਸ ਜ਼ਮੀਨ ਦੇ ਵਿੱਚ ਹੜ੍ਹ ਦਾ ਪਾਣੀ ਜਿਹੜਾ ਵਾ ਹਾਲੇ ਵੀ ਮੌਜੂਦ ਵਾ ਤੇ ਤੁਸੀਂ ਵੇਖ ਸਕਦੇ ਹੋ। ਸੋ ਰਾਮਪਾਲ ਜੀ, ਜੇਕਰ ਮਸ਼ੀਨ ਦੀ ਗੱਲ ਕਰੀਏ ਤੇ ਇੱਕ ਏਕੜ ਦੇ ਵਿੱਚ ਇਹ ਕਿੰਨੇ ਉੱਪਰ ਦੀ ਜਿਹੜੇ ਗੇੜੇ ਆ ਉਹ ਕੱਢ ਦਿੰਦੀ ਆ, ਕਿੰਨੇ ਗੇੜੇ ਲਾਉਂਦੀ ਆ?
ਤੀਹ ਤੱਕ ਗੇੜੇ ਲਾ ਦਿੰਦੀ ਆ।
ਯਾਨੀ ਕਿ ਪੱਚੀ ਤੋਂ ਤੀਹ ਗੇੜੇ ਇੱਕ ਏਕੜ ਦੇ ਉੱਪਰ ਦੀ ਲਗਾ ਦਿੰਦੀ ਆ।
ਹਾਂਜੀ, ਪੱਚੀ ਤੋਂ ਤੀਹ ਗੇੜੇ ਲਾ ਦਿੰਦੀ ਆ ਜੀ। ਹਾਂਜੀ
ਸੋ ਇਹ ਜਿਹੜੀ GAM ਮਸ਼ੀਨ ਵਾ, ਤੁਸੀਂ ਵੇਖ ਸਕਦੇ ਹੋ ਕਿ ਪਰ ਏਕੜ ਦੇ ਵਿੱਚ ਉੱਤੋਂ ਦੀ ਚਾਰ ਚੁਫੇਰੇ ਜਿਹੜੇ ਆ ਗੇੜੇ, ਪੰਜੀ ਤੋਂ ਕਹਿੰਦੇ ਆ ਕਿ ਤੀਹ ਗੇੜਿਆਂ ਦੇ ਵਿੱਚ ਇੱਕ ਏਕੜ ਦੀ ਕਟਾਈ ਕਰ ਲੈਂਦੀ ਆ। ਤੇ ਆਪਣੇ ਅੰਦਰ ਜਿਹੜਾ ਝੋਨਾ ਵਾ, ਥੋੜਾ ਅੱਗੇ ਆ ਜਾਓ, ਜਿਹੜਾ ਝੋਨਾ ਵਾ ਅੱਠ ਕੁਇੰਟਲ ਜਿਹੜਾ ਵਾ ਝੋਨਾ ਉਹ ਆਪਣੇ ਅੰਦਰ ਸਟੋਰ ਮਸ਼ੀਨ ਕਰ ਲੈਂਦੀ ਆ। ਤੇ ਇੱਧਰ ਤੁਸੀਂ ਮਸ਼ੀਨ ਚੱਲਦੀ ਵੇਖ ਸਕਦੇ ਹੋ। ਜੇਕਰ ਮਸ਼ੀਨ ਦੀ ਗੱਲ ਕਰੀਏ, ਇਹ ਜਿਹੜੇ ਗਰਾਰੀ ਦੇ ਨਾਲ ਘੁੰਮਦੇ ਆ, ਇਹ ਲੋਹੇ ਦੇ ਨੇ ਜਾਂ ਰਬੜ ਦੇ ਨੇ?
ਹਾਂਜੀ। ਰਬੜ ਦੇ ਹੁੰਦੇ ਜੀ ਆ ਤਾਂ।
ਅੱਛਾ, ਸੋ ਕੈਮਰਾਮੈਨ ਨੂੰ ਕਹਿੰਦੇ ਆ ਕਿ ਉਹ ਜਿਹੜਾ ਘੁੰਮਦਾ ਉਹਨੂੰ ਕੀ ਕਹਿੰਦੇ ਆ?
ਹਾਂਜੀ, ਇਹਨੂੰ ਟਰੈ ਟਰੈਕ ਕਹਿੰਦੇ ਆ ਉਹਨੂੰ।
ਟਰੈਕ ਜਿਹੜਾ ਵਾ, ਟਰੈਕ ਜ਼ਰੂਰ ਦਿਖਾਇਆ ਜਾ ਸਕੇ ਤਾਂ ਜੋ ਸਾਡੇ ਚਾਹਣ ਵਾਲਿਆਂ ਨੂੰ ਪਤਾ ਲੱਗ ਸਕੇ। ਤੇ ਇੱਧਰ ਤੁਸੀਂ ਟਰੈਕ ਜਿਹੜਾ ਵਾ ਮਸ਼ੀਨ ਦਾ ਵੇਖ ਸਕਦੇ ਹੋ, ਤੁਹਾਨੂੰ ਪਤਾ ਲੱਗ ਜਾਏਗਾ ਕਿ ਟਰੈਕ ਜਿਹੜਾ ਵਾ ਪਾਣੀ ਦੇ ਵਿੱਚ ਚੱਲਦਾ ਤੁਹਾਨੂੰ ਦਿਖਾਈ ਦੇਵੇਗਾ, ਜੋ ਕਿ ਰਬੜ ਦਾ ਟਰੈਕ ਵਾ। ਇੱਧਰ ਤੁਸੀਂ ਭੁੱਕਰਾ ਜਿਹੜਾ ਵਾ ਉਹ ਡਿੱਗਦਾ ਹੋਇਆ ਮਸ਼ੀਨ ਦੇ ਵਿੱਚ ਵੇਖ ਸਕਦੇ ਹੋ। ਤੇ ਰਾਮਪਾਲ ਜੀ, ਇਹ ਜਿਹੜਾ ਭੁੱਕਰਾ ਡਿੱਗਦਾ ਪਿਆ ਵਾ, ਇਸ ਜਗ੍ਹਾ ਨੂੰ ਕੀ ਕਹਿੰਦੇ ਆ?
ਹਾਂਜੀ, ਥ੍ਰੈਸ਼ਰ ਦੇ ਰਾਹੀਂ ਬਾਹਰ ਨਿਕਲਦਾ ਜੀ ਆ।
ਕ੍ਰੈਸ਼ਰ, ਥ੍ਰੈਸ਼ਰ।
ਥ੍ਰੈਸ਼ਰ ਦੇ। ਹਾਂਜੀ।
ਇੱਧਰ ਤੁਸੀਂ ਥ੍ਰੈਸ਼ਰ ਦੇ ਜ਼ਰੀਏ ਜਿਹੜਾ ਵਾ ਭੁੱਕਰਾ ਮਸ਼ੀਨ ਦਾ ਡਿੱਗਦਾ ਹੋਇਆ ਵੇਖ ਸਕਦੇ ਹੋ ਤੇ ਇਧਰਲੀ ਸਾਈਡ ਤੇ ਤੁਹਾਨੂੰ ਜਿਹੜੇ ਆ ਪਾਣੀ ਦੇ ਵਿੱਚ ਬਗਲੇ ਹੀ ਬਗਲੇ ਦਿਖਾਈ ਦੇਣਗੇ ਤੇ ਇਹ ਤੁਸੀਂ ਮਸ਼ੀਨ ਵੇਖ ਸਕਦੇ ਝੋਨੇ ਦੀ ਕਟਾਈ ਕਰਦੀ ਹੋਈ। ਸੋ ਸਾਹਮਣੇ ਤੁਸੀਂ ਬਗਲੇ ਜਿਹੜੇ ਆ ਉਹ ਵੇਖ ਸਕਦੇ ਹੋ, ਤੁਹਾਨੂੰ ਜਿਹੜੇ ਬਗਲੇ ਵੇਖਣ ਨੂੰ ਮਿਲਣਗੇ ਤੇ ਇਹ ਤੁਸੀਂ ਸਾਹਮਣੇ ਬਗਲੇ ਵੇਖ ਸਕਦੇ ਹੋ ਜੋ ਪਾਣੀ ਦੇ ਵਿੱਚੋਂ ਉੱਡ ਕੇ ਸੁੱਕੀ ਸਾਈਡ ਤੇ ਜਾਂਦੇ ਹੋਏ ਤੁਹਾਨੂੰ ਦਿਖਾਈ ਦੇਣਗੇ। ਤੇ ਅਸੀਂ ਹੁਣ ਉਹ ਦੂਸਰੀ ਸਾਈਡ ਤੇ ਚੱਲਦੇ ਆਂ ਤੇ ਉਧਰ ਦਾ ਜਿਹੜਾ ਵਿਊ ਆ ਉਹ ਤੁਹਾਡੇ ਨਾਲ ਤੁਹਾਡੇ ਤੱਕ ਪਹੁੰਚਾਉਣ ਦੀ ਅਸੀਂ ਕੋਸ਼ਿਸ਼ ਕਰਦੇ ਆਂ। ਇਹ ਤੁਹਾਨੂੰ ਸਾਹਮਣੇ ਸਕਰੀਨ ਤੇ ਕ੍ਰੇਨ ਆਪਰੇਟਰ ਰਾਮਪਾਲ ਜੀ ਜਿਹੜੇ ਆ ਉਹਨਾਂ ਦਾ ਸਕਰੀਨ ਤੇ ਨੰਬਰ ਤੁਹਾਨੂੰ ਜਿਹੜਾ ਵਾ ਉਹ ਵੇਖਣ ਨੂੰ ਮਿਲੇਗਾ ਤੇ ਤੁਸੀਂ ਡਾਇਰੈਕਟ ਸਿੱਧੀ ਇਹਨਾਂ ਦੇ ਨਾਲ ਗੱਲਬਾਤ ਕਰ ਸਕਦੇ ਹੋ। ਜੇਕਰ ਤੁਸੀਂ ਅਜਨਾਲੇ ਦੇ ਵਿੱਚ ਕਿਸੇ ਵੀ ਜਗ੍ਹਾ ਤੇ ਜਿੱਥੇ ਜ਼ਿਆਦਾ ਪਾਣੀ ਖੜਾ ਵਾ ਝੋਨੇ ਦੀ ਕਟਾਈ ਕਰਨੀ ਚਾਹੁੰਦੇ ਹੋ ਤੇ ਸਕਰੀਨ ਤੇ ਤੁਸੀਂ ਰਾਮਪਾਲ ਦਾ ਜਿਹੜਾ ਨੰਬਰ ਵਾ ਉਹਦੇ ਤੇ ਗੱਲਬਾਤ ਕਰ ਸਕਦੇ ਹੋ। ਤੇ ਮਸ਼ੀਨ ਜਿਹੜੇ ਮਾਲਕ ਨੇ, ਮਸ਼ੀਨ ਮਾਲਕ ਆ, ਉਹਨਾਂ ਦਾ ਨਾਮ ਕੀ ਆ?
ਉਹਦਾ ਨਾਮ ਹੈ ਜੀ ਰਾਮ ਨਿਵਾਸ ਇੱਕ ਦਾ, ਦੂਜੇ ਦਾ ਨਾਮ ਹੈ ਪ੍ਰਗਟ ਹੈ ਜੀ।
ਹਾਂਜੀ, ਇੱਕ ਦਾ ਨਾਮ ਆ ਪ੍ਰਗਟ ਤੇ ਦੂਸਰੇ ਦਾ ਨਾਮ ਰਾਮ ਨਿਵਾਸ।
ਰਾਮ ਨਿਵਾਸ।
ਪ੍ਰਗਟ ਤੇ ਰਾਮ ਨਿਵਾਸ, ਇਹਨਾਂ ਦੋਵਾਂ ਦਾ ਜਿਹੜਾ ਮਾਲਕਾਂ ਦਾ ਸਕਰੀਨ ਤੇ ਤੁਸੀਂ ਨੰਬਰ ਵੇਖ ਸਕਦੇ ਹੋ। ਜੇਕਰ ਉਹਨਾਂ ਨਾਲ ਗੱਲ ਕਰਨੀ ਆ ਤੇ ਇਹ ਜਿਹੜੇ ਸਾਹਮਣੇ ਸਕਰੀਨ ਦੇ ਉੱਤੇ ਨੰਬਰ ਆਉਂਦੇ ਪਏ ਆ, ਕਿਸੇ ਨੂੰ ਵੀ ਫੋਨ ਲਾ ਕੇ ਤੁਸੀਂ ਰੇਟ ਕਨਫਰਮ ਕਰ ਸਕਦੇ ਹੋ ਤੇ ਕਿੱਲਿਆਂ ਦੀ ਜਿਹੜੀ ਕਟਾਈ ਆ, ਝੋਨੇ ਦੀ ਕਟਾਈ ਜਿਹੜੀ ਆ ਉਹ ਕਰ ਸਕਦੇ ਹੋ। ਤੇ ਗੇੜਾ ਲਾ ਕੇ ਮਸ਼ੀਨ ਇਧਰਲੀ ਸਾਈਡ ਤੋਂ ਜਿਹੜੀ ਆ ਉਹ ਆਉਂਦੀ ਤੁਸੀਂ ਵੇਖ ਸਕਦੇ ਹੋ ਤੇ ਉਹ ਮਸ਼ੀਨ ਇਧਰਲੀ ਸਾਈਡ ਤੇ ਜਿਹੜੀ ਆ ਉਹ ਇਸ ਏਕੜ ਦਾ ਜਿਹੜਾ ਵਾ ਗੇੜਾ ਲਾ ਕੇ ਉੱਪਰ ਦੀ ਆਉਂਦੀ ਤੁਹਾਨੂੰ ਦਿਖਾਈ ਦੇਵੇਗੀ। ਤੇ ਪਾਣੀ ਦੀ ਗੱਲ ਕਰੀਏ ਤੇ ਪਾਣੀ ਤੁਸੀਂ ਵੇਖ ਸਕਦੇ ਹੋ, ਸਾਡੇ ਪੈਰਾਂ 'ਚ ਸਾਡੇ ਗੋਡਿਆਂ ਤੱਕ ਪਾਣੀ ਜਿਹੜਾ ਵਾ ਪਾਣੀ ਹੀ ਪਾਣੀ ਤੁਹਾਨੂੰ ਦਿਖਾਈ ਦੇਵੇਗਾ। ਲਗਭਗ ਤਕਰੀਬਨ ਪੰਜ ਗੇੜੇ ਮਸ਼ੀਨ ਨੇ ਲਾਏ ਨੇ, GAM ਮਸ਼ੀਨ ਨੇ। ਤੇ ਉਹ ਸਾਹਮਣੇ ਜਿਹੜੀ ਆ ਕਾਰਨਰ ਤੇ ਤੁਸੀਂ ਵੇਖ ਸਕਦੇ ਹੋ, ਜ਼ੂਮ ਕਰਕੇ ਥੋੜਾ ਦਿਖਾ ਦੇ ਕਿ ਪੰਜ ਗੇੜੇ ਉੱਪਰ ਦੀ ਲਾਏ ਆ ਤੇ ਇਹਦੀ ਜਿਹੜੀ ਕਪੈਸਿਟੀ ਆ ਅੱਠ ਕੁਇੰਟਲ, ਉਹ ਇਹਨਾਂ ਦਾ ਜਿਹੜੀ ਸਟੋਰੇਜ ਆ ਉਹ ਮਸ਼ੀਨ ਦੀ ਭਰਨ ਦੇ ਨਾਲ ਟਰੈਲੀ ਦੇ ਵਿੱਚ ਜਿਹੜੇ ਆ ਬੰਬੂ ਦੇ ਜ਼ਰੀਏ ਦਾਣੇ ਸਿੱਟਦੀ ਹੋਈ ਤੁਹਾਨੂੰ ਸੁੱਟਦੀ ਹੋਈ ਦਿਖਾਈ ਦੇਵੇਗੀ ਮਸ਼ੀਨ। ਉਹ ਸਾਹਮਣੇ ਤੁਸੀਂ ਵੇਖ ਸਕਦੇ ਹੋ ਸਕਰੀਨ ਦੇ ਉੱਪਰ ਕਿ ਜਿਹੜੀ GAM ਮਸ਼ੀਨ ਵਾ ਉਹ ਜਿਹੜੇ ਅੱਠ ਕੁਇੰਟਲ ਦਾਣੇ ਸੀਗੇ ਸਟੋਰ ਉਹਨੇ ਕੀਤੇ ਸੀਗੇ ਉਹ ਟਰਾਲੀ ਦੇ ਵਿੱਚ ਪਾਉਂਦੀ ਤੁਹਾਨੂੰ ਸਕਰੀਨ ਦੇ ਵਿੱਚ ਦਿਖਾਈ ਦੇਵੇਗੀ। ਤੇ ਹੋਰ ਆਪਾਂ ਗੱਲਾਂ ਬਾਤਾਂ ਜਿਹੜੀਆਂ ਨੇ ਉਹ ਇਸੇ ਤਰ੍ਹਾਂ ਅੱਗੇ ਜਾਰੀ ਰੱਖਾਂਗੇ ਤੇ ਕਰਦੇ ਆਂ ਅੱਗੇ ਗੱਲਬਾਤ। ਸੋ ਰਾਮਪਾਲ ਜੀ, ਇਹ ਮਸ਼ੀਨ ਜਦੋਂ ਝੋਨੇ ਦੀ ਕਟਾਈ ਕਰਦੀ ਆ ਤੇ ਕਿੰਨੀ ਕੁ ਸਫਾਈ ਦੇ ਨਾਲ ਕੰਮ ਕਰਦੀ ਆ?
ਸਫਾਈ ਤਾਂ ਦੇਖੋ ਜੀ, ਇਹਨੇ ਇਹਦੀ ਦੂਜੀ ਮਸ਼ੀਨਾਂ ਤਾਂ ਬਹੁਤ ਜ਼ਿਆਦਾ ਸਫਾਈ ਨੇ, ਇੱਕ ਚੋਲ ਨਹੀਂ ਬਣਾਉਂਦੀ ਹੈਗੀ।
ਹਾਂਜੀ,
ਹਾਂਜੀ, ਚੋਲ ਬਿਲਕੁਲ ਨਹੀਂ ਬਣਾਉਂਦੀ, ਟੋਟਾ ਨਹੀਂ ਕਰਦੀ ਹੈਗੀ।
ਯਾਨੀ ਕਿ ਝੋਨੇ ਦੀ ਸਫਾਈ ਦੇ ਨਾਲ ਕਟਾਈ ਕਰਦੀ ਆ।
ਹਾਂਜੀ।
ਤੇ ਦੋਸਤੋ ਕਹਿੰਦੇ ਆ ਰਾਮਪਾਲ ਕੇ ਝੋਨੇ ਦੀ ਜਦੋਂ ਸਫਾਈ ਦੇ ਨਾਲ ਕਟਾਈ ਕਰਦੀ ਆ ਤੇ ਝੋਨੇ ਦਾ ਜਿਹੜਾ ਵਾ ਟੋਟਾ ਨਹੀਂ ਕਰਦੀ, ਝੋਨੇ ਦੇ ਚੌਲ ਨਹੀਂ ਬਣਾਉਂਦੀ। ਤੇ ਇੱਧਰ ਤੁਸੀਂ ਮਸ਼ੀਨ ਵੇਖ ਸਕਦੇ ਹੋ ਚੱਲਦੀ ਵੀ ਤੁਹਾਨੂੰ ਸਕਰੀਨ ਤੇ ਦਿਖਾਈ ਦੇਵੇਗੀ ਮਸ਼ੀਨ ਚੱਲਦੀ, ਗੈਮ ਮਸ਼ੀਨ ਵੀ ਝੋਨੇ ਦੀ ਜਿਹੜੀ ਕਟਾਈ ਆ ਬਹੁਤ ਵਧੀਆ ਤਰੀਕੇ ਦੇ ਨਾਲ ਤੇ ਬਹੁਤ ਹੌਲੀ ਹੌਲੀ ਕਟਾਈ ਕਰਦੀ ਪਈ ਆ ਤੇ ਝੋਨੇ ਦੀ ਜਿਹੜੀ ਕਟਾਈ ਹੁੰਦੀ ਤੁਸੀਂ ਵੇਖ ਸਕਦੇ ਹੋ। ਜੀ ਸਾਨੂੰ ਇਹ ਦੱਸੋ ਵੀ ਤੁਸੀਂ ਕਿੰਨੇ ਦਿਨ ਹੋ ਗਏ ਪੰਜਾਬ 'ਚ ਆਇਆਂ ਨੂੰ?
ਸਾਨੂੰ ਹੋ ਗਏ ਦਸ ਦਿਨ ਇੱਥੇ ਆਏ ਨੂੰ ਜੀ।
ਪੰਜਾਬ 'ਚ?
ਹਾਂਜੀ।
ਤੇ ਦਸਾਂ ਦਿਨਾਂ ਦੇ ਵਿੱਚ ਲਗਭਗ ਤੁਸੀਂ ਕਿੰਨੀ ਕਟਾਈ ਕੀਤੀ ਆ?
ਅਸੀਂ ਸੱਤਰ ਸੱਤਰ ਦੇ ਕਰੀਬ ਕੱਟਦੇ ਜੀ।
ਅੱਛਾ, ਤੇ ਜੇਕਰ ਐਕਸਟਰਾ ਝੋਨੇ ਦੀ ਗੱਲ ਕਰੀਏ ਤੇ ਤੁਹਾਡੇ ਕੋਲ ਕਿੰਨੇ ਏਕੜ ਜਿਹੜਾ ਉਹ ਝੋਨਾ ਜਮ੍ਹਾਂ ਵਾ?
ਹਾਂ, ਅਸੀਂ ਸਾਡੇ ਕੋਲ ਹੈ ਜੀ ਪੰਜਾਹ ਏਕੜ ਤੱਕ ਹਜੇ ਸਟੋਰ ਪਿਆ ਹੈ ਹਾਂਜੀ, ਕੱਟਣ ਵਾਲਾ ਹੈ ਜਿਹੜਾ।
ਜਿਹੜਾ ਕੱਟਣ ਵਾਲਾ ਵਾ? ਸੋ ਦੋਸਤੋ ਤੁਸੀਂ ਵੇਖ ਸਕਦੇ ਹੋ ਕਿ ਪੰਜਾਹ ਏਕੜ ਜਿਹੜਾ ਵਾ ਉਹ ਝੋਨਾ ਹੱਲੇ ਰਾਮਪਾਲ ਜੀ ਕਹਿੰਦੇ ਪਏ ਆ ਕਿ ਸਾਡੇ ਕੋਲ ਕੱਟਣ ਵਾਲਾ ਵਾ ਤੇ ਸੱਤਰ ਪਲੱਸ ਜਿਹੜੇ ਏਕੜ ਆ ਉਹ ਅਸੀਂ ਹੁਣ ਤੱਕ ਪੰਜਾਬ 'ਚ ਆਣ ਕੇ ਇਸ ਗੈਮ ਮਸ਼ੀਨ ਦੇ ਨਾਲ ਕਟਾਈ ਕਰ ਦਿੱਤੀ ਆ। ਤੇ ਇੱਧਰ ਤੁਸੀਂ ਮਸ਼ੀਨ ਜਿਹੜੀ ਆ ਚੱਲਦੀ ਵੇਖ ਸਕਦੇ ਹੋ ਕਿ ਤੁਹਾਨੂੰ ਸਾਫ਼ ਜਿਹੜੀ ਆ ਮਸ਼ੀਨ ਸਕਰੀਨ ਤੇ ਦਿਖਾਈ ਦੇਵੇਗੀ। ਇੱਥੇ ਤੁਸੀਂ ਵੇਖ ਸਕਦੇ ਹੋ ਕਿ ਮਸ਼ੀਨ ਦਾ ਜਿਹੜਾ ਝਰਨਾ ਵਾ ਉਹ ਸਾਫ਼ ਹੁੰਦਾ ਹੋਇਆ ਤੁਹਾਨੂੰ ਸਕਰੀਨ ਤੇ ਦਿਖਾਈ ਦੇਵੇਗਾ। ਅਸੀਂ ਕੈਮਰਾਮੈਨ ਨੂੰ ਕਹਿੰਦੇ ਆ ਕਿ ਉਹ ਸਾਹਮਣੇ ਜਿਹੜਾ ਝਰਨਾ ਵਾ ਝਰਨੇ ਵੱਲ ਨੂੰ ਦਿਖਾ ਲਓ। ਇਹ ਤੁਸੀਂ ਵੇਖ ਸਕਦੇ ਹੋ ਕਿ ਮਸ਼ੀਨ ਦਾ ਜਿਹੜਾ ਝਰਨਾ ਵਾ ਉਹ ਸਾਫ਼ ਹੁੰਦਾ ਤੁਹਾਨੂੰ ਦਿਖਾਈ ਦੇਵੇਗਾ। ਤੇ ਇਹ ਜਿਹੜਾ ਕ੍ਰੇਨ ਦੇ ਵਿੱਚ ਇਹ ਤੁਸੀਂ ਵੇਖ ਸਕਦੇ ਹੋ ਕਿ ਮਸ਼ੀਨ ਦਾ ਝਰਨਾ ਸਾਫ਼ ਹੁੰਦਾ ਹੋਇਆ ਤੁਹਾਨੂੰ ਦਿਖਾਈ ਦੇਵੇਗਾ। ਇਹ ਤੁਸੀਂ ਵੇਖ ਸਕਦੇ ਹੋ ਕਿ ਮਸ਼ੀਨ ਦੇ ਉੱਪਰੋਂ ਤੁਹਾਨੂੰ ਜਿਹੜੀਆਂ ਤਸਵੀਰਾਂ ਨੇ ਉਹ ਦਿਖਾਈਆਂ ਜਾਣ ਡੀਆਂ ਨੇ। ਮਸ਼ੀਨ ਦੇ ਉੱਪਰ ਦੀਆਂ ਜਿਹੜੀਆਂ ਤਸਵੀਰਾਂ ਤੁਹਾਨੂੰ ਸਾਫ਼ ਦਿਖਾਈ ਦੇਣਗੀਆਂ। ਤੇ ਅਸੀਂ ਕੈਮਰਾਮੈਨ ਵੀਰ ਨੂੰ ਕਹਿੰਦੇ ਆ ਕਿ ਸਟੋਰ ਕਰਨ ਵਾਲੀ ਜਿਹੜੀ ਜਗ੍ਹਾ ਵਾ ਉਹ ਦਿਖਾਈ ਜਾਵੇ। ਇਹ ਤੁਸੀਂ ਮਸ਼ੀਨ ਦੇ ਉੱਪਰ ਵੇਖ ਸਕਦੇ ਹੋ ਤਸਵੀਰਾਂ ਮਸ਼ੀਨ ਦੀਆਂ, ਜਿਸ ਬਾਕਸ ਦੇ ਵਿੱਚ ਮਸ਼ੀਨ ਝੋਨੇ ਨੂੰ ਸਟੋਰ ਕਰਦੀ ਆ। ਇਹ ਤੁਹਾਨੂੰ ਸਕਰੀਨ ਤੇ ਤਸਵੀਰਾਂ ਵੇਖਣ ਨੂੰ ਮਿਲਣਗੀਆਂ ਤੇ ਤੁਸੀਂ ਇਹ ਮਸ਼ੀਨ ਦੀਆਂ ਜਿਹੜੀਆਂ ਤਸਵੀਰਾਂ ਨੇ ਉਹ ਵੇਖ ਸਕਦੇ ਹੋ। ਇਹ ਤੁਹਾਨੂੰ ਮਸ਼ੀਨ ਦੇ ਉੱਪਰ ਦੀਆਂ ਤਸਵੀਰਾਂ ਅਸੀਂ ਦਿਖਾਈਆਂ ਨੇ। ਅਸੀਂ ਇਸ ਟਾਈਮ ਮਸ਼ੀਨ ਦੇ ਉੱਪਰ ਵਾਂ ਤੇ ਤੁਸੀਂ ਮਸ਼ੀਨ ਦੇ ਉੱਪਰ ਦਾ ਜਿਹੜਾ ਵਿਊ ਵਾ ਉਹ ਵੇਖ ਸਕਦੇ ਹੋ। ਤੇ ਅਸੀਂ ਕੈਮਰਾਮੈਨ ਵੀਰ ਨੂੰ ਕਵਾਂਗੇ ਕਿ ਥੋੜਾ ਜਿਹਾ ਅੱਗੇ ਆਓ ਤਾਂ ਜੋ ਤੁਹਾਨੂੰ ਮਸ਼ੀਨ ਦਾ ਜਿਹੜਾ ਵਿਊ ਆ ਉਹ ਦਿਖਾਈ ਦੇਵੇ। ਇਹ ਤੁਸੀਂ ਮਸ਼ੀਨ ਦਾ ਵਿਊ ਵੇਖ ਸਕਦੇ ਹੋ। ਅਸੀਂ ਮਸ਼ੀਨ ਦੇ ਇਸ ਟਾਈਮ ਉੱਪਰ ਜਿਹੜੀ ਕਟਾਈ ਆ ਉਹ ਹੁੰਦੀ ਹੋਈ ਤੁਹਾਨੂੰ ਦਿਖਾਉਂਦੇ ਪਏ ਆ। ਤੇ ਇਹ ਤੁਹਾਨੂੰ ਮਸ਼ੀਨ ਦਾ ਜਿਹੜਾ ਉੱਪਰੋਂ ਵਿਊ ਆ ਉਹ ਸਾਫ਼ ਦਿਖਾਈ ਦੇਵੇਗਾ ਤੇ ਅਸੀਂ ਉੱਪਰੋਂ ਤੁਹਾਨੂੰ ਉੱਪਰ ਦਾ ਜਿਹੜਾ ਵਿਊ ਆ ਉਹ ਵੀ ਦਿਖਾਇਆ ਵਾ। ਤੇ ਇਹ ਤੁਸੀਂ ਵੇਖ ਸਕਦੇ ਹੋ ਕਿ ਝੋਨੇ ਦੀ ਜਿਹੜੀ ਕਟਾਈ ਆ ਉਹ ਹੁੰਦੀ ਹੋਈ ਪਾਣੀ ਦੇ ਵਿੱਚ ਤੁਹਾਨੂੰ ਵੇਖਣ ਨੂੰ ਮਿਲੇਗੀ। ਤੇ ਜੇਕਰ ਗੱਲ ਕਰੀਏ ਕਿ ਮਸ਼ੀਨ ਦੇ ਉੱਪਰ ਇੱਕ ਬਹੁਤ ਵਧੀਆ ਚੀਜ਼ ਹੈ ਕਿ ਇਹਦੇ ਉੱਪਰ ਜਦੋਂ ਅਸੀਂ ਬੈਠੇ ਆ ਤੇ ਸਾਨੂੰ ਕੋਈ ਵੀ ਜਿਹੜਾ ਹੁਲਾਰਾ ਵਾ ਉਹ ਹਲੇ ਤੱਕ ਨਹੀਂ ਪਿਆ। ਤੇ ਇਹ ਤੁਸੀਂ ਡਿੱਗਾ ਜਿਹੜਾ ਝੋਨਾ ਵਾ ਉਹ ਵੀ ਵੇਖ ਸਕਦੇ ਹੋ ਕਿ ਮਸ਼ੀਨ ਬਹੁਤ ਹੀ ਸੋਹਣੇ ਤਰੀਕੇ ਦੇ ਨਾਲ ਜਿਹੜਾ ਵਾ ਮਸ਼ੀਨ ਝੋਨੇ ਦੀ ਕਟਾਈ ਕਰਦੀ ਪਈ ਆ। ਤੇ ਲਗਭਗ ਜਿਹੜਾ ਵਾ ਝੋਨੇ ਦੀ ਉੱਪਰ ਦੇ ਜੇਕਰ ਗੇੜ ਦੀ ਗੱਲ ਕਰੀਏ ਤੇ ਇਹ ਪੰਜਵੇਂ ਤੋਂ ਛੇਵਾਂ ਜਿਹੜਾ ਗੇੜ ਵਾ ਉਹ ਮਸ਼ੀਨ ਨੇ ਲਾਇਆ ਵਾ। ਤੇ ਸਾਡੇ ਨਾਲ ਇਸ ਟਾਈਮ ਕ੍ਰੇਨ ਆਪਰੇਟਰ ਮੌਜੂਦ ਹੋਏ, ਆਪਾਂ ਕੋਸ਼ਿਸ਼ ਕਰਦੇ ਆ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ। ਕਿੰਨਾ ਸਮਾਂ ਹੋ ਗਿਆ, ਕਿੰਨੇ ਸਾਲ ਹੋ ਗਏ ਨੇ?
दो साल।
ਸੋ ਵੀਰ ਜੀ ਕਹਿੰਦੇ ਨੇ ਕਿ ਸਾਨੂੰ ਜਿਹੜੀ ਮਸ਼ੀਨ ਆ ਚਲਾਉਂਦੇ ਨੂੰ ਦੋ ਸਾਲ ਹੋ ਗਏ ਨੇ। ਸੋ ਜੇਕਰ ਗੱਲ ਕਰੀਏ ਤੇ ਵੀਰ ਜੀ ਉਹਨਾਂ ਨੂੰ ਅਸੀਂ ਪੁੱਛਦੇ ਹਾਂ ਕਿ ਤੁਹਾਨੂੰ ਜਿਹੜੀ ਆ ਉਹ ਇੱਕ ਮੰਥਲੀ ਜਿਹੜੀ ਕਮਾਈ ਆ ਉਹ ਕਿੰਨੀ ਦਿੱਤੀ ਜਾਂਦੀ ਆ। ਤੁਸੀਂ ਵੀਰ ਜੀ ਕਿੰਨੀ ਇੱਕ ਮੰਥਲੀ ਜਿਹੜੀ ਕਮਾਈ ਆ ਉਹ ਲੈਂਦੇ ਹੋ, ਕੀ ਤੁਹਾਡੀ ਤਨਖਾਹ ਵਾ, ਕੀ ਤੁਹਾਡੀ ਜਿਹੜੀ ਆ ਉਹ ਨੌਕਰੀ ਆ ਇੱਕ ਮਹੀਨੇ ਦੀ?
मेरी नौकरी एक महीने की पच्चीस हजार रुपये है।
ਕਿੰਨੀ?
पच्चीस हजार।
ਵੀਰ ਜੀ ਆਪਣਾ ਨਾਮ ਕੀ ਸ਼ੁਭ?
अंशुल कुमार।
ਸੋ ਜਿਵੇਂ ਤੁਹਾਨੂੰ ਅਸੀਂ ਮਸ਼ੀਨ ਦੀਆਂ ਉੱਪਰੋਂ ਤਸਵੀਰਾਂ ਦਿਖਾਈਆਂ ਨੇ, ਉਵੇਂ ਹੀ ਅਸੀਂ ਉੱਪਰੋਂ ਥੱਲੇ ਵਾਲੀ ਸਾਈਡ ਤੇ, ਜ਼ਮੀਨ ਵਾਲੀ ਸਾਈਡ ਤੇ ਆ ਗਏ ਆ ਤੇ ਤੁਸੀਂ ਜਿਹੜੀ ਮਸ਼ੀਨ ਆ ਉਹ ਚੱਲਦੀ ਹੋਈ ਇਧਰਲੀ ਸਾਈਡ ਤੇ ਵੇਖ ਸਕਦੇ ਹੋ। ਤੇ ਅਸੀਂ ਹੁਣ ਜਿਹੜਾ ਤੁਹਾਨੂੰ ਵਿਊ ਆ ਮਸ਼ੀਨ ਦਾ ਉਹ ਫਿਲਹਾਲ ਕਾਫੀ ਦਿਖਾ ਚੁੱਕੇ ਆ। ਰਾਮਪਾਲ ਵੀਰ ਜੀ, ਸਾਨੂੰ ਇਹ ਦੱਸਿਓ ਕਿ ਇਹ ਜਿਹੜੀ ਮਸ਼ੀਨ ਵਾ ਗੈਮ ਮਸ਼ੀਨ, ਇਹਦੇ ਜੇਕਰ ਰੇਟ ਦੀ ਗੱਲ ਕਰੀਏ ਤੇ ਇਹ ਲਗਭਗ ਕਿੰਨੇ ਦੀ ਮਸ਼ੀਨ ਵਾ?
ਇਹ ਵੀਰੇ ਆ ਇੱਕੀ ਲੱਖ ਰੁਪਏ ਦੀ ਮਸ਼ੀਨ ਹੈ।
ਨਵੀਂ ਮਸ਼ੀਨ ਜੇਕਰ ਜੇਕਰ ਨਵੀਂ ਮਸ਼ੀਨ ਦੀ ਗੱਲ ਕਰੀਏ ਤੇ ਪਿਆਰੇ ਦੋਸਤੋ ਇਹਦੀ ਜਿਹੜੀ ਕੀਮਤ ਵਾ ਵੀਹ ਤੋਂ ਇੱਕੀ ਲੱਖ ਕੀਮਤ ਦੱਸੀ ਜਾਂਦੀ ਆ।
ਨਵੀਂ ਮਸ਼ੀਨ, ਹਾਂਜੀ।
ਜੇਕਰ ਰਾਮਪਾਲ ਜੀ ਇਸ ਮਸ਼ੀਨ ਦੀ ਪਾਵਰ ਦੀ ਗੱਲ ਕਰੀਏ ਤੇ ਪਾਵਰ ਕਿੰਨੀ ਆ?
ਹਾਂਜੀ, ਦੋ ਪਾਵਰਾਂ 'ਚੋਂ ਆਉਂਦੀ ਹੈ ਜੀ, ਇੱਕ ਇੱਕ ਨੱਬੇ, ਇੱਕ ਇੱਕ ਸੌ ਦੋ 'ਚੋਂ ਜੀ।
ਅੱਛਾ, ਜਿਹੜੀ ਨੱਬੇ ਵਾਲੀ ਆ ਉਹ ਕਿਹੜੀ ਆ?
ਉਹ ਜਿਹੜੀ ਹੁਣ ਚੱਲਣ ਦੀ ਹੈ ਨੱਬੇ ਵਾਲੀ ਆ।
ਜਿਹੜੀ ਉਹ ਚੱਲਦੀ ਪਈ ਆ ਉਹ ਨੱਬੇ ਵਾਲੀ ਆ।
ਹਾਂਜੀ।
ਸੋ ਉਧਰ ਕੈਮਰਾ ਕਰਕੇ ਤੇ ਜ਼ੂਮ ਕਰ ਦਿਓ ਤਾਂ ਜੋ ਪਤਾ ਲੱਗ ਸਕੇ ਕਿ ਉਹ ਦੋ ਪਾਵਰਾਂ ਦੇ ਵਿੱਚ ਮਸ਼ੀਨ ਆਉਂਦੀ ਆ। ਉਹ ਇਸ ਟਾਈਮ ਤੁਹਾਨੂੰ ਜਿਹੜੀ ਆ ਉਹ ਨੱਬੇ ਪਾਵਰ ਵਾਲੀ ਮਸ਼ੀਨ ਸਕਰੀਨ ਤੇ ਵੇਖਣ ਨੂੰ ਮਿਲੇਗੀ। ਤੇ ਦੂਸਰੀ ਜਿਹੜੀ ਮਸ਼ੀਨ ਆ ਉਹ ਕਿੰਨੇ ਪਾਵਰ 'ਚ ਹੁੰਦੀ ਆ?
ਇੱਕ ਸੌ ਦੋ ਪਾਵਰ 'ਚ ਹੁੰਦੀ ਹੈ ਜੀ।
ਦੂਸਰੀ ਮਸ਼ੀਨ ਦੀ ਜੇਕਰ ਗੱਲ ਕਰੀਏ ਤੇ ਉਹ ਰਾਮਪਾਲ ਜੀ ਕਹਿੰਦੇ ਆ ਕਿ ਇੱਕ ਸੌ ਦੋ ਪਾਵਰ ਦੇ ਵਿੱਚ ਆਉਂਦੀ ਆ। ਤੇ ਜੇਕਰ ਉਸ ਮਸ਼ੀਨ ਦੇ ਰੇਟ ਦੀ ਗੱਲ ਕਰੀਏ, ਸੇਮ ਆ ਕਿ ਜਾਂ ਅਲੱਗ-ਅਲੱਗ?
ਨਾ, ਅਲੱਗ ਅਲੱਗ ਹੈ।
ਅੱਛਾ, ਉਹ ਕਿੰਨੇ ਦੀ ਆ ਤੇ ਇਹ ਕਿੰਨੇ ਦੀ ਆ?
ਇਹ ਇੱਕੀ ਲੱਖ ਦੀ ਆ, ਉਹ ਚੌਵੀ ਲੱਖ ਦੀ ਆ।
ਇਹ ਜਿਹੜੀ ਮਸ਼ੀਨ ਵਾ ਇਹ ਹੈਗੀ ਆ ਇੱਕੀ ਲੱਖ ਦੀ ਨੱਬੇ ਪਾਵਰ ਦੀ, ਤੇ ਜੇਕਰ ਗੱਲ ਕਰੀਏ ਇੱਕ ਸੌ ਦੋ ਪਾਵਰ ਦੀ ਤੇ ਉਹ ਚੌਵੀ ਲੱਖ ਦੀ ਮਸ਼ੀਨ ਆ।
ਹਾਂਜੀ।
ਸੋ ਅੱਜ ਵਾਲੀ ਵੀਡੀਓ ਨੂੰ ਅਸੀਂ ਇੱਥੇ ਹੀ ਸਮਾਪਤ ਕਰਦੇ ਹਾਂ। ਸੋ ਨਵੇਂ ਆਏ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ। ਸੋ ਮਿਲਦੇ ਹਾਂ ਕਿਸੇ ਨਵੇਂ ਟੌਪਿਕ ਦੇ ਨਾਲ, ਤਬ ਤੱਕ ਲਈ ਜੈ ਹਿੰਦ, ਸਤਿ ਸ਼੍ਰੀ ਅਕਾਲ।